ਪੰਜਾਬ ਵਿੱਚ ਜਿੰਨੀਆਂ ਵੀ ਪਾਰਟੀਆਂ ਆਪਣੀ ਰਾਜਨੀਤੀ ਨੂੰ ਚਮਕਾਉਂਦੀਆਂ। ਗੱਲ ਦਰਅਸਲ ਇਹ ਹੈ ਕਿ ਕਾਂਗਰਸ ਵੀ ਢੰਡੋਰਾ ਪਿੱਟ ਰਹੀ ਸੀ ਵੀ ਅਕਾਲੀਆਂ ਦੇ ਰਾਜ 'ਚ ਨਸ਼ਾ ਵਿਕ ਰਿਹਾ ਹੈ, ਤੇ ਅਕਾਲੀ ਢੰਡੋਰਾ ਪਿੱਟ ਰਹੇ ਸੀ ਵੀ ਕੈਪਟਨ ਦੀ ਸਰਕਾਰ ਦੇ ਵਿੱਚ ਨਸ਼ਾ ਵਿਕ ਰਿਹਾ। ਕੈਪਟਨ ਦੀ 2002 ਦੇ ਵਿੱਚ ਸਰਕਾਰ ਬਣੀ ਸੀ, ਫਿਰ 7 ਦੇ ਵਿੱਚ ਅਕਾਲੀਆਂ ਦੀ ਬਣੀ, ਫਿਰ ਰਿਪੀਟ 12 ਤੋਂ 17 ਤੱਕ ਰਹੀ, ਫਿਰ ਕੈਪਟਨ ਦੀ ਬਣੀ। ਤੇ ਜਿਹੜੇ ਬੰਦੇ ਡਰੱਗ ਤਸਕਰੀ ਦਾ ਕੰਮ ਕਰਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਣਾ ਇੱਕ ਚੰਗਾ ਕੰਮ ਹੈ, ਇੱਕ ਚੰਗਾ ਕਦਮ ਹੈ ਕਿ ਜਿਹੜੀ ਪੰਜਾਬ ਦੀ ਸਾਡੀ ਨੌਜਵਾਨੀ ਨੂੰ ਬਚਾਇਆ ਜਾਵੇ। ਇਹਦੇ ਵਿੱਚੋਂ ਸਾਡੇ ਲੀਡਰ ਪੈਦਾ ਹੋਣੇ ਆ, ਇਹਦੇ ਵਿੱਚੋਂ ਸਾਡੇ ਅਫਸਰ ਪੈਦਾ ਹੋਣੇ ਆ ਤੇ ਇਹਦੇ ਵਿੱਚੋਂ ਸਾਡੇ ਕਿਸਾਨ ਪੈਦਾ ਹੋਣੇ ਆ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਜਿਹੜੇ ਹੈਗੇ ਲੀਡਰ ਸਿਰਫ ਬਿਆਨਬਾਜ਼ੀ ਕਰਦੇ ਆ ਜਦੋਂ ਸਰਕਾਰਾਂ ਆਉਂਦੀਆਂ। ਤੇ ਹੁਣ ਜਦੋਂ ਭਗਵੰਤ ਮਾਨ ਨੇ ਇੱਕ ਚੰਗਾ ਕੰਮ ਕੀਤਾ, ਚੰਗੇ ਨੂੰ ਚੰਗਾ ਕਿਹਾ ਕਰੋ, ਪਾਰਟੀਆਂ ਦੇ ਵਿੱਚ ਰਹਿ ਕੇ ਉਹਦੇ ਕਠਪੁਤਲੀ ਨਾ ਬਣਿਆ ਕਰੋ। ਉਹਨੇ ਇੱਕ ਚੰਗਾ ਕੰਮ ਕੀਤਾ, ਉਹਦੀ ਸਰਕਾਰ ਨੇ ਚੰਗਾ ਕੰਮ ਕੀਤਾ, ਉਹਦੇ ਅਫਸਰਾਂ ਨੇ ਚੰਗਾ ਕੰਮ ਕੀਤਾ, ਡਿਟੇਲਾਂ ਕਢਾਈਆਂ, 29 ਫੋਨ, ਮੋਬਾਈਲ ਫੋਨ ਬਰਾਮਦ ਕੀਤੇ, 8 ਡਾਇਰੀਆਂ, ਲੈਪਟਾਪ। ਫਿਰ ਇਹਨੂੰ ਮਤਲਬ ਕਰੜੇ ਹੱਥੀਂ ਜਿਹੜਾ ਹੱਥ ਪਾਇਆ ਬਿਕਰਮ ਮਜੀਠੀਆ ਨੇ। ਹੁਣ ਇਹਦੀ ਪਿੱਠ ਤੇ ਖੜਾ ਹੈ ਪ੍ਰਤਾਪ ਬਾਜਵਾ, ਸੁਖਪਾਲ ਖਹਿਰਾ, ਚਲੋ ਅਕਾਲੀਆਂ ਨੇ ਤਾਂ ਖੜਨਾ ਹੀ ਖੜਨਾ ਹੈ, ਤੇ ਹੋਰ ਜਿਹੜੇ ਲੀਡਰ ਨੇਗੇ ਕਿ ਮਾੜਾ ਕੰਮ ਹੋਇਆ ਜੀ, ਕਿਉਂਕਿ ਪਹਿਲਾਂ ਖਹਿਰੇ ਦਾ ਵੀ ਨਾਮ ਬੋਲਦਾ ਸੀ। ਤੇ ਹੁਣ ਜਦੋਂ ਇਹਨਾਂ ਦੀ ਦਾਲ ਨਹੀਂ ਗਲਦੀ, ਭਗਵੰਤ ਮਾਨ ਆ ਜਿਹੜਾ, ਉਹਦੇ 'ਚ ਇੱਕ ਮੈਂ ਵਧੀਆ ਪੁਆਇੰਟ ਦੇਖਿਆ ਕਿ ਜਿਹੜੇ ਬੰਦੇ ਨਾਲ ਉਹਦੀ ਰੰਜਿਸ਼ ਹੈ, ਨਾ ਉਹਦੇ ਜੰਮੇ ਤੇ ਗਿਆ ਤੇ ਨਾ ਉਹਦੇ ਮਰੇ ਤੇ ਗਿਆ। ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਹੋ ਗਈ ਸੀ, ਉਹ ਪੰਜ ਵਾਰ ਦਾ ਮੁੱਖ ਮੰਤਰੀ ਰਿਹਾ, ਤਾਂ ਕਰਕੇ ਉਹਦੇ ਸੰਸਕਾਰ ਤੇ ਗਿਆ, ਭੋਗ ਤੇ ਨਹੀਂ ਗਿਆ ਬੰਦਾ ਉਹ। ਦੂਜੀ ਗੱਲ, ਸੁਖਬੀਰ ਬਾਦਲ ਨੇ ਲੜਕੀ ਦਾ ਵਿਆਹ ਕੀਤਾ ਸੀ, ਜਮਾ ਨਹੀਂ ਗਿਆ, ਇਹ ਅਟੱਲ ਸੱਚਾਈ ਹੈ। ਤਾਂ ਜਿਹੜੇ ਇਹ ਲੀਡਰ ਹੈ, ਇਹ ਇੱਕ ਜਾਕਟਾਂ ਪਾ ਕੇ, ਕਾਲੇ ਕੋਟ ਪਾ ਕੇ ਇੱਕ ਦੂਜੇ ਦੇ ਵਿਆਹ ਵਿੱਚ ਵੀ ਜਾਂਦੇ ਆ, ਮਰਨੇ ਤੇ ਵੀ ਜਾਂਦੇ ਆ ਔਰ ਇਕੱਠੇ ਵੀ ਹੁੰਦੇ ਆ। ਜਦੋਂ ਕੋਈ ਕੇਸ ਚੱਲਦਾ, ਉਹਦੇ 'ਚ ਇਹ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਗਵਾਹੀਆਂ ਵੀ ਮੁਕਰਾਉਂਦੇ ਆ। ਹੁਣ ਬੀਬੀ ਭੱਠਲ ਦੇ ਕੇਸ ਚੱਲਿਆ ਸੀਗਾ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਬਰੀ ਕਰਾਤਾ। ਪ੍ਰਕਾਸ਼ ਸਿੰਘ ਬਾਦਲ ਤੇ ਕੇਸ ਚੱਲਿਆ ਸੀ ਤਾਂ ਕੈਪਟਨ ਗਵਰਨਮੈਂਟ ਵੇਲੇ ਉਹਦਾ ਸਮਝੌਤਾ ਹੋ ਗਿਆ ਤੇ ਗਵਾਹ ਮੁੱਕਰ ਗਏ ਸੀ ਤੇ ਪਟਿਆਲੇ ਚੋਂ ਪਿਓ ਪੁੱਤ ਜਿਹੜੇ ਸਾਰੀ ਅਮਲਾ ਫੈਲਾ ਸੀ, ਬਰੀ ਹੋ ਗਿਆ ਸੀ। ਕਿਉਂ? ਜਦੋਂ ਸਰਕਾਰ ਕੋਈ ਪਰਚਾ ਦਰਜ ਕਰਦੀ ਹੈ, ਉਹਦਾ ਚਲਾਨ ਪੇਸ਼ ਹੁੰਦਾ, ਟਰਾਇਲ ਚੱਲਦਾ, ਫਿਰ ਤੇ ਸਟ੍ਰਾਈਕਾਂ ਵੀ ਹੁੰਦੀਆਂ, ਹੋਰ ਤੱਥ ਲਿਆਉਣੇ ਹੁੰਦੇ ਆ, ਤਾਂ ਉਹ ਸਰਕਾਰ ਆ ਜਿਹੜੀ ਰਹਿੰਦੀ ਨਹੀਂ, ਆਉਣ ਵਾਲੀ ਸਰਕਾਰ ਦੇ ਵਿੱਚ ਉਹ ਕੇਸ ਆ ਜਿਹੜਾ ਚਲਿਆ ਜਾਂਦਾ। ਪਹਿਲਾਂ ਦੋ ਹੀ ਪਾਰਟੀਆਂ ਸੀਗੀਆਂ, ਅਕਾਲੀ ਤੇ ਕਾਂਗਰਸੀ, ਇੱਕ ਦੂਜੇ ਨਾਲ ਸਮਝੌਤਾ ਕਰ ਲੈਂਦੇ ਸੀ, ਜਨਤਾ ਨੂੰ ਜਿਹੜਾ ਮੂਰਖ ਬਣਾਉਂਦੇ ਸੀ। ਇਹ ਤੀਜਾ ਬਦਲ ਜਿਹੜਾ ਆਇਆ ਸਾਡੇ ਪੰਜਾਬ ਦੇ ਵਿੱਚ, ਇਹਨੇ ਚਲੋ ਨਸ਼ਿਆਂ ਤੇ ਠੱਲ੍ਹ ਪਾਈ ਹੈ। ਹੁਣ ਦੇਖੋ, ਕੋਈ ਵਰਦੀ ਪਾ ਕੇ ਉਹਦਾ ਇਮਾਨ ਹੈ ਭਗਵੰਤ ਮਾਨ, ਉਹ ਕੋਈ ਸਾਰੇ ਥਾਣਿਆਂ ਦੀ ਨਹੀਂ ਚੈਕਿੰਗ ਕਰਦਾ, ਸਾਰੇ ਕੋਈ ਐਸਪੀਆਂ ਦੀ ਨਹੀਂ ਚੈਕਿੰਗ ਕਰਦਾ, ਕਿਸੇ ਜੇਲ੍ਹਾਂ ਦੀ ਨਹੀਂ ਇਕੱਲਾ ਕਰ ਸਕਦਾ, ਕਿਉਂਕਿ ਉਹ ਸੁਪਰਵਿਜ਼ਨ ਪਾਵਰ ਹੈ। ਉਹ ਇੱਕ ਅਮਲੇ ਫੈਲੇ ਤੋਂ ਕੰਮ ਕਰਾ ਸਕਦਾ ਤੇ ਇਮਾਨਦਾਰੀ ਹੈ ਜਿਹੜੀ ਅਫਸਰਾਂ ਦੇ ਵਿੱਚ, ਉਹਨੂੰ ਅੱਗੇ ਲਿਆਂਦਾ ਜਾ ਸਕਦਾ ਵੀ ਇਸ ਮਹਿਕਮੇ ਦੇ ਵਿੱਚ ਇਹਨੇ ਆਹ ਕੰਮ ਇਮਾਨਦਾਰੀ ਨਾਲ ਕੀਤਾ ਜਾਂ ਬੇਈਮਾਨੀ ਨਾਲ ਕੀਤਾ। ਕਰਪਸ਼ਨ ਅੱਜ ਵੀ ਜ਼ੋਰਾਂ ਤੇ ਹੈ, ਕੋਈ ਦੋ ਰਾਏ ਨਹੀਂ। ਜਿਹਨੇ ਨਹੀਂ ਲੈਣੇ ਪੈਸੇ, ਉਹ ਆਪਦੀ ਇਮਾਨ ਤੇ ਮਾਣ ਤੇ ਸ਼ਾਨ ਨੂੰ ਸਮਝਦਾ, ਉਹ ਪਹਿਲਾਂ ਵੀ ਨਹੀਂ ਲੈਂਦਾ ਸੀ ਤੇ ਅੱਜ ਵੀ ਨਹੀਂ ਲੈਂਦਾ ਅਫਸਰ। ਜਿਹਦਾ ਸਰਦਾ ਹੀ ਨਹੀਂ, ਚਾਹੇ ਕਾਂਗਰਸ ਦੀ ਗਵਰਨਮੈਂਟ ਆ ਜੇ, ਅਕਾਲੀਆਂ ਦੀ ਆ ਜੇ, ਭਗਵੰਤ ਮਾਨ ਦੀ ਆ ਜੇ, ਉਹਨੇ ਤਾਂ ਉਹ ਗੰਦ ਖਾਣਾ ਹੀ ਖਾਣਾ। ਜਿਹੜੇ ਚ ਹੁਣ ਬਿਕਰਮ ਮਜੀਠੀਆ ਫੜਿਆ ਹੈ, ਤਾਂ ਉਹ ਕਹਿੰਦੇ ਜੀ ਬੜੀਆਂ ਸਾਡੇ ਜਿਹੜੇ ਪੱਤਰਕਾਰ ਭਾਈਚਾਰਾ ਹੈ, ਇਹ ਬੜੀਆਂ ਖਬਰਾਂ ਉੱਚੀਆਂ ਨੀਵੀਆਂ ਵਧਾ ਚੜ੍ਹਾ ਕੇ ਲਾ ਰਹੇ ਆ ਵੀ ਆਪਦੇ ਬੱਚਿਆਂ ਨੂੰ ਥਾਪੀ ਦਿੱਤੀ, ਸ਼ੇਰ ਆ, ਸ਼ੇਰ ਦੇ ਬੱਚੇ ਹੋ। ਦੇਖੋ ਵੀ ਕਿਹੜਾ ਬਹਾਦਰੀ ਵਾਲਾ ਉਹਨੇ ਕੰਮ ਕੀਤਾ, ਕੋਈ ਜੰਗ ਜਿੱਤੀ ਹੈ? ਆਪਦੇ ਬੱਚਿਆਂ ਨੂੰ ਕਹਿੰਦਾ ਵੀ ਮੈਂ ਆਊਂਗਾ, ਸ਼ੇਰ ਦੇ ਬੱਚੇ ਹੋ, ਲੇਕਿਨ ਜਿਹੜੇ ਦੂਸਰੇ ਬੱਚੇ ਐ ਉਹ ਨਸ਼ਿਆਂ 'ਚ ਲਤ ਦੇ ਵਿੱਚ ਮਾਰਤੇ, ਖਤਮ ਕਰਤੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾਤੇ, ਤੇ ਉਹ ਤਾਂ ਵਾਪਸ ਮੁੜ ਕੇ ਨਹੀਂ ਆਉਣੇ। ਤੇ ਜਿਹੜੇ ਆਪਦੇ ਬੱਚਿਆਂ ਨੂੰ ਇਹ ਹੱਲਾਸ਼ੇਰੀ ਦੇ ਰਿਹਾ, ਤਾਂ ਉਹ ਕਹਿ ਰਿਹਾ ਜੀ ਕੰਧ ਟੱਪ ਕੇ ਮੇਰੇ ਬੰਦੇ ਵੜੇ ਪੁਲਿਸ ਵਾਲੇ। ਪੁਲਿਸ ਵਾਲੇ ਕੰਧ ਟੱਪ ਕੇ ਹੀ ਵੜਦੇ ਹੁੰਦੇ ਆ, ਬੰਦਾ ਭੱਜੇ। ਤੇ ਫਿਰ ਉਹ ਇੱਕ ਇਹਨਾਂ ਦਾ ਐਮਐਲਏ ਹੈ, ਪੁਲਿਸ 'ਚ ਰਿਹਾ, ਕੁੰਵਰ ਵਿਜੇ ਪ੍ਰਤਾਪ, ਉਹਨੂੰ ਅਸੀਂ ਬੰਦਾ ਚੰਗਾ ਤੇ ਸਿਆਣਾ ਸਮਝਦੇ ਸੀ। ਉਹ ਵੀ ਕਹਿੰਦਾ ਤੜਕਸਾਰ ਅੰਦਰ ਵੜਨਾ ਨੀਤੀ ਦੇ ਖਿਲਾਫ ਹੈ, ਵੀ ਜਦੋਂ ਤੂੰ ਐਸਐਸਪੀ ਰਿਹਾ, ਡੀਆਈਜੀ ਰਿਹਾ, ਆਈਜੀ ਰਿਹਾ, ਤੇ ਤੁਹਾਡੇ ਜਿਹੜੇ ਅੰਡਰ ਥਾਣੇ ਆਉਂਦੇ ਸੀ, ਜੋ ਮਤਲਬ ਮੁਲਜ਼ਮਾਂ ਨੂੰ ਫੜਦੇ ਸੀ, ਤੇ ਪੁਲਿਸ ਜਾਂਦੀ ਤੜਕੇ 5 ਵਜੇ ਹੈ। ਉਹ ਨੀਤੀ ਫਿਰ ਆਮ ਬੰਦੇ ਵਾਸਤੇ ਕੋਈ ਨੀਤੀ ਨਹੀਂ। ਜੇ ਇਹਦੇ ਘਰੇ ਜਾ ਕੇ ਨੀਤੀ ਦੇ ਖਿਲਾਫ ਵੜੇ ਹੈ ਮੁਲਾਜ਼ਮ, ਤੇ ਫੜਿਆ ਬੰਦਾ ਕਦੋਂ ਜਾਂਦਾ ਹੈ? ਜਾਂ ਤਾਂ ਸ਼ਾਮ ਨੂੰ ਘਰੇ ਹੁੰਦਾ ਫੜਿਆ ਜਾਂਦਾ ਹੈ, ਤੇ ਜਾਂ ਫਿਰ ਉਹ ਸਵੇਰੇ ਫੜਿਆ ਜਾਂਦਾ ਹੈ। ਤੇ ਸ਼ਾਮ ਨੂੰ ਸਾਡੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਵੀ ਦਾਰੂ ਪੀਤੀ ਹੁੰਦੀ ਹੈ, ਤੇ ਜਿਹਨੂੰ ਫੜਨ ਜਾਣਾ ਹੁੰਦਾ ਉਹ ਵੀ ਡੱਕਿਆ ਹੁੰਦਾ, ਉੱਥੇ ਲੜਾਈ ਹੋ ਸਕਦੀ ਹੈ। ਦੱਸੋ ਭਾਈ, ਇਹ ਨੀਤੀ ਕਿਹੜੀ ਹੈ ਜਿਹੜੀ ਉਹ ਕਹਿੰਦਾ ਨੀਤੀ ਦੇ ਖਿਲਾਫ ਹੈ? ਇਹਦਾ ਮਤਲਬ ਤੁਸੀਂ ਲੋਕ ਕਠਪੁਤਲੀ ਹੋ, ਇੱਕ ਦੂਜੇ ਦੀ ਮਦਦ ਤੇ ਉਤਰੇ ਹੋਏ ਹੋ, ਹਾ ਦਾ ਨਾਅਰਾ ਮਾਰਦੇ ਹੋ, ਚੋਰ ਨੂੰ ਚੋਰ, ਸਹੀ ਨੂੰ ਸਹੀ, ਸਾਧ ਨੂੰ ਸਾਧ ਨੂੰ ਕਹਿਣ ਦੀ ਤੁਹਾਡੇ ਵਿੱਚ ਹਿੰਮਤ ਨਹੀਂ, ਜਿਹੜੀਆਂ ਨੀਤੀਆਂ ਬਣਾ ਰਹੇ ਆ। ਸੋ ਇਸ ਕਰਕੇ ਜਿਹੜਾ ਹੈਗਾ ਹੈ, ਬਿਕਰਮ ਮਜੀਠੀਆ ਤੇ ਜਿਹੜਾ ਪਰਚਾ ਦਿੱਤਾ ਹੈ, ਬਿਲਕੁਲ ਸਹੀ ਦਿੱਤਾ ਹੈ, ਦਰੁਸਤ ਦਿੱਤਾ ਹੈ। ਉਹਨਾਂ ਨੇ ਪੱਕਾ ਕੰਮ ਕੀਤਾ ਐਤਕੀਂ। ਤੇ ਠੀਕ ਹੈ, ਪਹਿਲਾਂ ਚਾਚਾ ਭਤੀਜਾ ਇਕੱਠੇ ਹੁੰਦੇ ਸੀਗੇ ਤੇ ਇੱਕ ਦੂਜੇ ਦੀਆਂ ਗਵਾਹੀਆਂ ਮੁੱਕਰ ਜਾਂਦੇ ਸੀ, ਮੁਕਰਾ ਜਾਂਦੇ ਸੀਗੇ। ਤੇ ਜਿਹੜਾ ਹੁਣ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਤੇ ਪਰਚਾ ਦਰਜ ਹੋਇਆ, ਜਸਪਾਲ ਸਿੰਘ ਭੱਟੀ ਜੱਜ ਸਾਹਿਬ ਨੇ ਬਰੀ ਕੀਤੇ ਆ, ਇਹਨਾਂ ਦਾ ਇੱਕ ਸਮਝੌਤਾ ਹੋਇਆ ਸੀ। ਤੇ ਫਿਰ ਇੱਕ ਦੂਜੇ ਨਾਲ ਮਿਲੇ ਸੀ ਇਹ ਵੀ ਇੰਨੀ ਇੱਥੋਂ ਹੱਦ ਤੱਕ ਆਪਾਂ ਨੇ ਨਹੀਂ ਜਾਣਾ।
ਤਾਂ ਇਹ ਲੋਕ ਆ ਜਿਹੜੇ ਮੁੜ ਕੇ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਭੱਜ ਜਾਂਦੇ। ਹੁਣ ਕੈਪਟਨ ਅਮਰਿੰਦਰ ਸਿੰਘ ਜੋ ਬੀਜੇਪੀ ਚਲਾ ਗਿਆ, ਜਾਖੜ ਆ ਉਹ ਬੀਜੇਪੀ ਚਲਾ ਗਿਆ, ਆ ਜਿਹੜਾ ਆਸ਼ੂ ਹੈ ਹੁਣ ਲੁਧਿਆਣੇ ਤੋਂ ਹਰਿਆ, 100% ਬੀਜੇਪੀ ਵਿੱਚ ਜਾਵੇਗਾ, ਅੱਜ ਜਾ ਵੜੇ, ਕੱਲ੍ਹ ਨੂੰ ਜਾ ਵੜੇ। ਪਰ ਲੋਕਾਂ ਨੂੰ ਤੁਸੀਂ ਭੇਡਾਂ ਨਾ ਸਮਝਿਆ ਕਰੋ। ਜਿਹੜਾ ਕੋਈ ਬੰਦਾ ਚੰਗੇ ਕੰਮ ਕਰਦਾ ਹੈ, ਉਹਨੂੰ ਸਲੂਟ ਕਰਿਆ ਕਰੋ। ਭਗਵੰਤ ਮਾਨ ਅੱਜ ਵੀ ਇਮਾਨਦਾਰ ਹੈ, ਪਹਿਲਾਂ ਵੀ ਇਮਾਨਦਾਰ ਸੀ, ਪਰ ਇਕੱਲੇ ਦੀ ਇਮਾਨਦਾਰੀ ਹੈ ਜਿਹੜੀ, ਉਹਨੂੰ ਲੋਕ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਹੁਣ ਇਕੱਲਾ ਬੰਦਾ ਕਿੱਥੇ ਕਿੱਥੇ ਜਾ ਕੇ ਕੰਮ ਕਰੂਗਾ, ਕਿੱਥੇ ਕਿੱਥੇ ਜਾ ਕੇ ਛਾਪੇ ਮਾਰੂਗਾ, ਕਿਉਂਕਿ ਉਹ ਆਪਦੀ ਟੀਮ ਤੋਂ ਹੀ ਕੰਮ ਕਰਵਾ ਸਕਦਾ। ਤੇ ਹੁਣ ਵਿੱਚ ਉਹ ਇਹਦੇ ਵੀ ਐਮਐਲਏ ਹੈਗੇ ਜਿਹੜੇ ਕਹਿੰਦੇ ਮੁੜ ਕੇ ਆਪਾਂ ਨੇ ਆਉਣਾ ਨਹੀਂ ਤੇ 2 ਰੁਪਏ ਇਕੱਠੇ ਕਰ ਲਓ, ਕਰੀ ਜਾਂਦੇ ਆ, ਕੋਈ ਦੋ ਰਾਏ ਨਹੀਂ। ਉਹਨੂੰ ਵੀ ਪਤਾ ਹੈ, ਭਗਵੰਤ ਮਾਨ ਨੂੰ ਵੀ ਪਤਾ ਹੈ ਵੀ ਮੇਰੇ ਜਿਹੜੇ ਅਹੁਦੇਦਾਰ ਹੈ, ਪਾਰਟੀ ਦੇ ਟੀਮ ਦੇ ਮੈਂਬਰ ਹੈ, ਇਹ ਸਭ ਕੁਝ ਇਕੱਠਾ ਕਰਨ ਤੇ ਲੱਗੇ ਹੋਏ ਹੈ, ਕਿਉਂਕਿ ਉਹ ਜੇ ਇਹਨਾਂ ਦੇ ਵਿੱਚ ਉਲਝਦਾ ਹੈ ਤਾਂ ਜਿਹੜਾ ਹੋਰ ਪ੍ਰਸ਼ਾਸਕੀ ਕੰਮ ਹੈ ਉਹਦੇ ਤੇ ਗਿਰਾਵਟ ਆਉਂਦੀ ਹੈ। ਸੋ ਵੀਰੋ, ਇਹੋ ਜਿਹੇ ਜਿਹੜੇ ਨਸ਼ਾ ਤਸਕਰ ਹੈ, ਵੱਡੇ ਮਗਰਮੱਛ ਹੈ, ਉਹਨਾਂ ਨੂੰ ਫੜਾਉਣ ਦਾ ਯਤਨ ਕਰਿਆ ਕਰੋ। ਕੋਈ 2 ਗ੍ਰਾਮ ਵਾਲਾ ਫੜ ਲਿਆ, 10 ਗ੍ਰਾਮ ਵਾਲਾ ਫੜ ਲਿਆ, ਇਹ ਕੋਈ ਚਿੱਟਾ ਨਹੀਂ, ਇਹ ਕੋਈ ਕੇਸ ਨਹੀਂ। ਇੱਕ ਬੰਦਾ ਪੈਰਾਂ ਥੱਲੇ ਪੈਰਾਂ ਭਾਰ ਬਿਠਾਇਆ ਹੁੰਦੇ ਆ, ਪਿੱਛੇ ਪੰਜ ਪੁਲਿਸ ਵਾਲੇ ਫੋਟੋਆਂ ਖਿਚਾਈ ਜਾਂਦੇ ਆ, ਤੜਕੇ ਖਬਰ ਕੀ ਲੱਗਦੀ ਹੈ? ਛੇ ਬੋਤਲਾਂ ਦੇਸੀ ਸ਼ਰਾਬ ਦੀਆਂ ਫੜੀਆਂ, ਇੱਕ ਭੱਠੀ ਚੱਲਦੀ ਫੜੀ, 10 ਗ੍ਰਾਮ ਚਿੱਟਾ ਫੜਿਆ। ਇਹ ਕੋਈ ਬੇਤੁਕੀਆਂ ਗੱਲਾਂ ਨਾ। ਹੁਣ ਜਿਹੜੀ ਇਹ 540 ਕਰੋੜ ਰੁਪਏ ਦੀ ਜਾਇਦਾਦ, ਜਿਹੜੀ ਜਾਇਦਾਦ ਹੈ ਇਹਦੀ ਆਪਣੇ ਬਿਕਰਮ ਮਜੀਠੀਏ ਦੀ, ਕੀ ਸਰਕਾਰ ਇਹਨੂੰ ਜ਼ਬਤ ਕਰੂਗੀ? ਕੀ ਸਰਕਾਰ ਇਹਦੀਆਂ ਕੋਠੀਆਂ ਤੇ ਬੁਲਡੋਜ਼ਰ ਫੇਰੇਗੀ? ਇਹ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ। ਇਸ ਕਰਕੇ ਜਿਹੜੇ ਮਗਰਮੱਛ ਵੱਡੇ ਆ, ਜਦੋਂ ਉਹਨਾਂ ਨੂੰ ਫੜਿਆ ਜਾਂਦਾ, ਉਹਦੇ ਤੁਸੀਂ ਭਾਈ ਸਹੀ ਜਿਹੜੀ ਇਹ ਗੱਲ ਰੱਖਣ ਦਾ ਮਾਦਾ ਰੱਖਿਆ ਕਰੋ। ਤੇ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ ਵੀ ਤੈਨੂੰ ਲੋਕ ਭਾਈ ਚੰਗਾ ਸਮਝਦੇ ਸੀ, ਪਰ ਆਹ ਜਿਹੜੀਆਂ ਤੂੰ ਕਹਿਣਾ ਮੈਂ ਪਿੱਠ ਤੇ ਖੜਾ ਹਾਂ, ਉਧਰੋਂ ਬਾਜਵਾ ਕਹਿੰਦਾ ਮੈਂ ਪਿੱਠ ਤੇ ਖੜਾ ਹਾਂ, ਇਹਦਾ ਮਤਲਬ ਵੀ ਤੁਹਾਡੀ ਨਾ ਤਾਂ ਸਰਕਾਰ ਕਾਂਗਰਸ ਦੀ ਆਵੇ, ਨਾ ਅਕਾਲੀਆਂ ਦੀ ਆਵੇ। ਹੁਣ ਇੱਕ ਦੂਜੇ ਦੇ ਵਿੱਚ ਜਿਵੇਂ ਮੋਦੀ ਨੇ ਬੈਂਕਾਂ ਨੂੰ ਮਰਜ ਕੀਤਾ ਤੇ ਕਾਂਗਰਸ ਤੇ ਅਕਾਲੀ ਇੱਕ ਦੂਜੇ ਦੇ ਵਿੱਚ ਮਰਜ ਹੋਣਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨੋਟਾ ਬਟਨ ਹੈ, ਨੋਟਾ ਬਟਨ ਦੇ ਨਾਲ ਤੁਹਾਡਾ ਮੁਕਾਬਲਾ ਹੋਇਆ ਕਰਨਾ ਹੈ। ਪਹਿਲਾਂ ਕੈਂਡੀਡੇਟਾਂ ਨਾਲ ਮੁਕਾਬਲਾ ਸੀ, ਨੋਟਾ ਬਟਨ ਨਾਲ ਹੋਊਗਾ। ਉਸ ਤੋਂ ਬਾਅਦ ਇਹਨਾਂ ਦਾ ਮੁਕਾਬਲਾ ਨੀਟੂ ਸ਼ਟਰਾਂ ਵਾਲੇ ਨਾਲ ਹੋਣਾ। ਉਹ ਵੀ ਬੰਦਾ ਜਿਹੜਾ ਹੈਗਾ 67 68 ਵੋਟਾਂ ਲੈ ਗਿਆ, ਪਰ ਉਹਨੇ ਆਪਦਾ ਰੀਜਨ ਦੱਸਤਾ। ਉਹ ਕਹਿੰਦਾ ਜੀ ਮੈਂ ਜਿੱਤ ਜਾਣਾ ਸੀ, ਸਰਕਾਰ ਨੇ ਮੇਰੇ ਨਾਲ ਧੋਖਾ ਕੀਤਾ ਹੈ ਕਿ ਮੇਰੇ ਜਿਹੜੇ ਵੋਟਰ ਸੀ ਉਹ ਛੁੱਟੀਆਂ ਕਰਕੇ ਬਾਹਰ ਗਏ ਹੋਏ ਸੀਗੇ ਤੇ ਛੁੱਟੀਆਂ ਦੇ ਵਿੱਚ ਜਿਹੜੇ ਇਲੈਕਸ਼ਨ ਕਰਾਤੇ। ਉਹਦਾ ਇੱਕ ਜਿਹੜੀ ਹੈ ਗੱਲ ਉਹਨੇ ਲੌਜਿਕ ਕੀਤੀ ਹੈ, ਉਹਦੇ ਕੋਲ ਨਿਕਲਣ ਦਾ ਇੱਕ ਜਰੀਆ ਤਾਂ ਹੈ ਨਾ। ਤੁਹਾਡੇ ਕੋਲੇ ਕੋਈ ਵੀ ਨਹੀਂ, ਨਾ ਅਕਾਲੀਆਂ ਕੋਲੇ ਹੈ, ਨਾ ਕਾਂਗਰਸੀਆਂ ਕੋਲੇ ਹੈ। ਇੱਕ ਦੂਜੇ ਤੇ ਦੂਸ਼ਣ ਲਾਈ ਜਾਂਦੇ ਹੋ, ਫਿਰ ਤੁਸੀਂ ਅਸਤੀਫਿਆਂ ਦੀ ਝੜੀ ਦੇ ਦਿੰਦੇ ਹੋ, ਫਿਰ ਤੁਹਾਡੀ ਇੱਕ ਭੱਜਣ ਦੀ ਯੋਜਨਾ ਹੁੰਦੀ ਹੈ, ਦੂਜੀ ਪਾਰਟੀ ਦੇ ਵਿੱਚ ਜਾ ਕੇ ਫਿਰ ਉਹੀ ਗੰਦ ਫੇਰ ਪਾਉਣਾ ਹੁੰਦਾ। ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਇਹ ਅਕਾਲੀਆਂ ਤੇ ਕਾਂਗਰਸੀਆਂ ਚੋਂ ਆਈ ਹੈ, ਕੋਈ ਬਾਹਰੋਂ ਪਾਕਿਸਤਾਨ ਚੋਂ ਬੰਦੇ ਨਹੀਂ ਆਏ, ਤੁਹਾਡੇ ਵਿੱਚੋਂ ਬੰਦੇ ਗਏ ਆ। ਠੀਕ ਹੈ ਵੀ ਉਹਦੇ ਵਿੱਚ ਕੋਈ 80%, 82%, 15%, 18% ਕੋਈ ਇਮਾਨਦਾਰ ਬੰਦੇ ਸੀ ਜਿਹੜੇ ਉਹ ਤੁਹਾਡਾ ਸਾਥ ਛੱਡ ਕੇ ਨਵੇਂ ਬਦਲਾਅ ਵੱਲ ਆ ਗਏ ਸੀ। ਹੁਣ ਇਹਦੇ ਵਿੱਚੋਂ ਵੀ ਛਾਂਟੀ ਹੋਊਗੀ, ਇਹ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ। ਜਿਹੜਾ ਬਿਕਰਮ ਮਜੀਠੀਆ ਨੂੰ ਫੜਿਆ ਇਹ ਜਾਇਜ਼ ਹੈ, ਜਿਹੜੀ ਉਹਨੇ ਮਤਲਬ ਜਾਇਦਾਦ ਬਣਾਈ ਹੈ, ਸਰਕਾਰ ਉਹਦੀ ਕੁਰਕ ਕਰੇ ਤੇ ਉਹਦੇ ਜਿਹੜੇ ਬੁਲਡੋਜ਼ਰ ਫੇਰ ਕੇ ਲੋਕਾਂ ਨੂੰ ਸਾਬਤ ਕਰਦੇ ਵੀ ਇੱਕ ਤਸਕਰ ਫੜਿਆ ਸੀਗਾ ਤੇ ਉਹਦਾ ਅਸੀਂ ਭਾਈ ਆਹ ਹਾਲ ਕੀਤਾ, ਤੇ ਜਿਹੜੇ ਗਰੀਬਾਂ ਦੇ ਜਾਂ ਹੋਰ ਹੈ ਘਰ ਢਾਏ ਜਾਂਦੇ ਆ, ਉਹ ਤੁਹਾਡੇ ਜਿਹੜੇ ਸਾਰੇ ਕਵਰ ਹੋ ਜਾਣਗੇ। ਭਾਈ ਜੇ ਇਹਨੂੰ ਫੜਿਆ ਸੀ ਤਾਂ ਇਹਦੀ ਵੀ ਕੋਠੀ ਢਾਤੀ, ਤੇ ਜੇ ਛੋਟੇ ਫੜੇ ਸੀ ਤਸਕਰ ਤਾਂ ਉਹਨਾਂ ਦੀ ਵੀ ਢਾਤੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।